ਲਓ ਕਿਸਾਨ ਵੀਰੋ, ਇਹ ਕਿਸਾਨ ਦਾਨੇ ਵਾਲੇ ਪਿੰਡ ਤੋਂ ਹੈ ਤੇ ਜ਼ਮੀਨ ਇਹਦੀ ਘੁਮਿਆਰੇ ਪਿੰਡ 'ਚ ਹੈ ਜੀ, ਫੱਕਰਸਰ ਥੇੜੀ ਕੋਲ ਜੀ। ਤੇ ਉਹਨਾਂ ਦੇ 3 HP ਦਾ ਕਨੈਕਸ਼ਨ ਲਾਇਆ ਗਿਆ ਹੈ। Ganesh Tubewell Store, ਕਾਕਾ ਸੋਲਰ ਦੀ ਦੁਕਾਨ ਤੋਂ ਇਹ ਕਨੈਕਸ਼ਨ ਆਇਆ ਜੀ 3 HP ਦਾ ਜੀ। 10 ਪੈਨਲ ਹੈ ਜੀ ਤੇ ਬਹੁਤ ਵਧੀਆ ਸਟਰਕਚਰ ਹੈ ਜੀ, GI structure ਹੈਗਾ ਜੀ, ਬਹੁਤ ਹੈਵੀ ਸਟਰਕਚਰ ਹੈ ਜੀ। ਤੇ ਪਾਣੀ ਦੀ ਪਰਫਾਰਮੈਂਸ ਵੀ ਤੁਹਾਨੂੰ ਵਿਖਾਉਂਦੇ ਆ ਜੀ। 3 ਇੰਚ ਪੂਰਾ ਪ੍ਰੈਸ਼ਰ, ਡਾਂਗ ਵਰਗਾ ਪ੍ਰੈਸ਼ਰ ਹੈ ਜੀ। ਆਹ ਵੇਖੋ ਜੀ, ਬਹੁਤ ਸੋਹਣੀ ਹੈ ਜੀ, ਫਿਟਿੰਗ ਵੀ ਬਹੁਤ ਵਧੀਆ ਜੀ। ਆਹ ਲਓ ਜੀ, ਤੇ ਆਹ ਪ੍ਰੈਸ਼ਰ ਵੇਖੋ ਪਾਣੀ ਦਾ ਜੀ। ਤੇ 3 ਵਜੇ ਦਾ ਟਾਈਮ ਆ ਇਸ ਟਾਈਮ ਜੀ। ਆਹ 3 ਇੰਚੀ ਪਾਈਪ ਲੱਗੀ ਹੈ, ਡਿਲੀਵਰੀ ਹੈ ਜੀ। ਬਹੁਤ ਸੋਹਣਾ ਪਾਣੀ ਹੈ ਜੀ।
ਲਿਆ ਕਰ। ਉਰੇ ਲਿਆ।